ਥੋੜੀ ਜੀ ਬੇਨਤੀ ਸੁਣਿਓ। ਅਸੀਂ ਰਸਤੇ 'ਚ ਆ ਰਹੇ ਸੀ ਨਾ ਅੱਜ, ਮਲੋਟ ਤੋਂ ਤੁਰੇ ਤਿੰਨ ਵਜੇ, ਮੈਂ ਕਿਹਾ ਸਾਢੇ ਚਾਰ ਪਹੁੰਚ ਜਾਂਗੇ, ਸੁਣੀ ਜਾਇਓ। ਤੇ ਰਸਤੇ ਵਿੱਚ ਜਦੋਂ ਰਾਮਪੁਰ ਆਇਆ, ਉੱਥੇ ਪੁਲ ਹੈਗਾ ਬਣਿਆ, ਉੱਥੇ ਧਰਨਾ ਲੱਗਿਆ ਹੋਇਆ ਸੀ। ਤੇ ਬੜੇ ਲੋਕ ਅੱਜ ਕੱਲ ਤੁਹਾਨੂੰ ਪਤਾ ਤੇਜ਼ੀ 'ਚ ਹੈ। ਕਿਸੇ ਨੇ ਚੰਡੀਗੜ੍ਹ ਜਾਣਾ ਸੀ ਫਲਾਈਟ ਤੇ, ਇੱਕ ਐਂਬੂਲੈਂਸ ਸੀਗੀ ਸਾਡੇ ਪਿੱਛੇ, ਹੋਰ ਜਿੰਨੀਆਂ ਵੀ ਗੱਡੀਆਂ ਸੀ, ਮੋਟਰਸਾਈਕਲ ਸੀ, ਉਹਨਾਂ ਨੂੰ ਖੱਬੇ ਲਾ ਕੇ ਤੇ ਉੱਤੋਂ ਦੀ ਵਲ ਕੇ ਤੇ ਪਿੰਡਾਂ ਪੁੰਡਾਂ ਵਿੱਚ ਦੀ, ਹੋਰ ਹੀ ਗਲੀਆਂ ਵਿੱਚ ਦੀ ਪੂਰਾ ਅੱਧਾ ਘੰਟਾ ਲੱਗ ਗਿਆ। ਕਿਸਾਨੋ, ਅਸੀਂ ਵੀ ਕਿਸਾਨ ਆ, ਤੁਹਾਡੇ ਬੱਚੇ ਆ, ਪਰ ਮੇਰੀ ਨਿਮਰਤਾ ਸਹਿਤ ਬੇਨਤੀ ਹੈ, ਇਹਦਾ ਗੁੱਸਾ ਨਾ ਕਰਿਓ, ਪਰ ਜੇ ਘੇਰਨਾ, ਧਰਨੇ ਲਾਉਣੇ ਆ ਤੇ ਮੰਤਰੀਆਂ ਦੇ ਘਰਾਂ ਮੂਹਰੇ ਲਾਓ,
ਸਤਿ ਸ੍ਰੀ ਅਕਾਲ।
ਆਮ ਜਨਤਾ ਨੂੰ ਦੁਖੀ ਨਾ ਕਰੋ। ਨਹੀਂ, ਉਹਨਾਂ ਦਾ ਕੋਈ ਕਸੂਰ ਨਹੀਂ, ਉਹ ਤਾਂ ਆਪਣੇ ਭੈਣ ਭਰਾ। ਅੱਜ ਮੈਂ ਦੇਖਿਆ ਬਿਲਕਦੇ ਲੋਕ, ਉਹ ਐਂਬੂਲੈਂਸ ਵਾਲੇ ਹਾਰਨ ਤੇ ਹਾਰਨ ਤੇ ਰੌਲਾ ਪਾਉਣ, ਸਾਡਾ ਮਰੀਜ਼ ਮਰਦਾ, ਇਹਨੂੰ ਪੀਜੀਆਈ ਲੈ ਕੇ ਜਾਣਾ। ਉਹ ਜਿਹਦਾ ਕੋਈ ਮਰ ਜੂ ਉਹ ਅਸੀਸਾਂ ਨਹੀਂ ਦਿੰਦਾ। ਬੋਲੋ ਵਾਹਿਗੁਰੂ।
ਵਾਹਿਗੁਰੂ ਜੀ।
ਲੰਘਣ ਹੀ ਨਾ ਦੇਣ ਜੀ। ਮੈਂ ਕਿਹਾ ਚਲੋ, ਅਸੀਂ ਫੋਨ ਕੀਤਾ ਇਹਨਾਂ ਨੂੰ, ਵੀਰ ਜੀ ਨੂੰ, ਅਸੀਂ ਲੇਟ ਹੋ ਰਹੇ ਹਾਂ, ਤੁਸੀਂ ਥੋੜਾ ਜਿਹਾ ਸਾਂਭਿਓ ਸਟੇਜ। ਕਹਿੰਦੇ ਬਸ ਤੁਸੀਂ ਆ ਜਾਓ। ਮੈਂ ਇਹ ਨਹੀਂ ਕਹਿ ਰਿਹਾ ਵੀ ਅਸੀਂ ਲੇਟ ਹੋਏ, ਪਰ ਸਾਡੇ ਨਾਲ ਪਤਾ ਨਹੀਂ ਸੈਂਕੜੇ ਹਜ਼ਾਰਾਂ ਲੋਕ ਪਤਾ ਨਹੀਂ ਕਿੱਥੇ ਕਿੱਥੇ ਪਹੁੰਚਣਾ ਹੁੰਦਾ, ਕਿੱਥੋਂ ਕਿੱਥੋਂ ਦੀ ਡੈਸਟੀਨੇਸ਼ਨ ਤੇ ਜਾਣਾ ਹੁੰਦਾ। ਸਭ ਦਾ ਟਾਈਮ ਕੀਮਤੀ ਹੈ, ਕਿਸੇ ਦੀ ਬਦਦੁਆ ਨਾ ਲਓ। ਆਖੋ ਵਾਹਿਗੁਰੂ।
ਵਾਹਿਗੁਰੂ ਜੀ।
ਅਸੀਂ ਵੀ ਕਿਸਾਨ ਆ, ਕਿਸਾਨਾਂ ਦੇ ਪੁੱਤ ਆ, ਤੁਹਾਡੇ ਨਾਲ ਹਰ ਪੱਖੋਂ। ਜਦੋਂ ਕਿਸਾਨੀ ਮੋਰਚਾ ਲੱਗਿਆ ਸੀ, ਮਾਫ ਕਰਿਓ, ਸਭ ਤੋਂ ਪਹਿਲਾਂ ਦਾਸ ਪਹੁੰਚਿਆ ਸੀ ਉੱਥੇ ਦਿੱਲੀ। ਬੋਲੋ ਵਾਹਿਗੁਰੂ।
ਵਾਹਿਗੁਰੂ ਜੀ।
ਤੇ ਦਾਸ ਨੂੰ ਸ਼ੀਲਡਾਂ ਮਿਲੀਆਂ ਇਨਾਮ ਵਿੱਚ ਵੀ ਜਿੰਨੇ ਮਹਾਂਪੁਰਖ ਬਾਬੇ, ਜਿੰਨੇ ਪ੍ਰਚਾਰਕ, ਰਾਗੀ ਢਾਡੀ, ਸਭ ਤੋਂ ਪਹਿਲਾਂ ਆ ਬਾਬਾ ਪਹੁੰਚਿਆ ਉੱਥੇ।
ਅਸੀਂ ਮੂਹਰੇ ਜਾਵਾਂਗੇ, ਪਰ ਇਹਨਾਂ ਲੋਕਾਂ ਨੇ ਨਹੀਂ ਸਾਡੇ ਬਿੱਲ ਪਾਸ ਕਰਨੇ, ਇਹਨਾਂ ਲੋਕਾਂ ਨੇ ਐਮਐਸਪੀ ਨਹੀਂ ਦੇਣੀ, ਐਮਐਸਪੀ ਦੇਣੀ ਹੈ ਲੀਡਰਾਂ ਨੇ। ਤੇ ਲੀਡਰਾਂ ਨੂੰ ਘੇਰੋ, ਲੀਡਰਾਂ ਦੇ ਦਰਵਾਜ਼ਿਆਂ 'ਚ ਬਈਏ, ਅਸੀਂ ਤੁਹਾਡੇ ਨਾਲ ਹਾਂ। ਪਰ ਇਹ ਕੰਮ ਚੰਗਾ ਨਹੀਂ ਕਿ ਅਸੀਂ ਲੋਕਾਂ ਨੂੰ ਤੰਗ ਕਰੀਏ। ਬਹੁਤ ਦੁਖੀ ਹੁੰਦੀ ਦੁਨੀਆ। ਅੰਮ੍ਰਿਤਸਰ ਏਅਰਪੋਰਟ ਤੇ ਇੱਕ ਦਿਨ ਅਸੀਂ ਆਏ, ਸੱਤ ਸੱਤ ਘੰਟੇ ਪਹਿਲਾਂ ਲੋਕੀ ਖੜੇ ਆ, ਜਿਨ੍ਹਾਂ ਨੇ ਦਿੱਲੀੋਂ ਫਲਾਈਟ ਫੜਨੀ ਹੈ ਨਾ, ਅੰਮ੍ਰਿਤਸਰੋਂ ਦਿੱਲੀ ਪਹੁੰਚਣਾ, ਟਿਕਟਾਂ ਨਹੀਂ ਮਿਲ ਰਹੀਆਂ ਜੀ। ਪੰਜਾਹ ਪੰਜਾਹ ਹਜ਼ਾਰ ਦੀ ਟਿਕਟ ਕਰਤੀ ਫਲਾਈਟਾਂ ਵਾਲਿਆਂ ਨੇ ਦਿੱਲੀ ਤੱਕ ਦੀ, ਉਹਨਾਂ ਨੇ ਅੱਡ ਲੁੱਟ ਮਚਾਤੀ। ਕਿਉਂ? ਕਹਿੰਦੇ ਜੀ ਰਾਹ 'ਚ ਧਰਨਾ ਲੱਗਿਆ, ਪਤਾ ਨਹੀਂ ਰੋਕ ਲਿਆ ਤਾਂ ਅਸੀਂ ਕਿਵੇਂ ਸਾਡੀ ਫਲਾਈਟ ਲੰਘ ਜੂਗੀ ਦਿੱਲੀੋਂ। ਡੇਢ ਡੇਢ ਦੋ ਦੋ ਲੱਖ ਟਿਕਟਾਂ ਆ ਕੀਤੀਆਂ ਕੈਨੇਡਾ ਅਮਰੀਕਾ ਦੀਆਂ। ਨਹੀਂ ਭਾਈ, ਆਹ ਚੀਜ਼ ਦੁੱਖ ਦਿੰਦੀ ਹੈ ਸੰਗਤ ਨੂੰ, ਲੋਕਾਂ ਨੂੰ। ਇਹਦਾ ਥੋੜਾ ਜਿਹਾ ਤੁਸੀਂ ਕੋਈ ਹੋਰ ਰਾਹ ਲੱਭੋ, ਅਸੀਂ ਤੁਹਾਡੇ ਨਾਲ ਹਾਂ ਭਰਾਵੋ, ਪਰ ਆਮ ਜਨਤਾ ਨੂੰ ਤੰਗ ਨਾ ਕਰੀਏ। ਬੋਲੋ ਵਾਹਿਗੁਰੂ।
ਵਾਹਿਗੁਰੂ ਜੀ।
ਸਭ ਦਾ ਸਮਾਂ ਕੀਮਤੀ ਹੈ। ਦਾਸ ਗਲਤ ਤਾਂ ਨਹੀਂ ਬੋਲਿਆ? ਬੇਨਤੀ ਸੁਣਿਓ, ਮੈਨੂੰ ਜਕਾਰਾ ਦਿਓ ਇੱਕ ਖੁਸ਼ੀ ਦਾ ਵੀ ਠੀਕ ਹੈ।
ਸਤਿ ਸ੍ਰੀ ਅਕਾਲ।
ਵੀ ਆਮ ਜਨਤਾ ਦਾ ਕਸੂਰ ਨਹੀਂ ਕੋਈ, ਅਸੀਂ ਤਾਂ ਤੁਹਾਡੇ ਵਰਗੇ ਤੁਹਾਡੇ ਨਾਲ ਆ। ਉਹਨਾਂ ਨੂੰ ਕੋਈ ਫਰਕ ਨਹੀਂ, ਲੀਡਰ ਆਪਦੀਆਂ ਕੋਠੀਆਂ 'ਚ ਬੈਠੇ ਐ, ਜਹਾਜ਼ਾਂ ਵਰਗੀਆਂ ਗੱਡੀਆਂ 'ਚ ਜਾਂਦੇ ਐ, ਹੈਲੀਕਾਪਟਰਾਂ 'ਚ ਉੱਡਦੇ ਐ। ਉਹਨਾਂ ਨੂੰ ਕੀ, ਉਹਨਾਂ ਲਈ ਤਾਂ ਆਪਾਂ ਕੀੜੇ ਮਕੌੜੇ ਆ, ਉਹਨਾਂ ਨੂੰ ਤਾਂ ਮਿਲ ਗਈਆਂ ਗੱਦੀਆਂ। ਪਰ ਲੋਕਾਂ ਨੂੰ ਜੇ ਨਾਲ ਲੈ ਕੇ ਤੁਰਾਂਗੇ ਨਾ, ਮੈਜੋਰਟੀ ਬਣਾ ਕੇ, ਪਰ ਲੋਕ ਤਾਂ ਤੁਰਨਗੇ ਜੇ ਇਹਨਾਂ ਨੂੰ ਦੁਖੀ ਨਾ ਕਰਾਂਗੇ। ਕੱਲੇ ਕਿਸਾਨ ਨਹੀਂ ਦੁਖੀ ਅੱਜ, ਅੱਜ ਇਸ ਮੁਲਕ ਦਾ ਹਰ ਇਨਸਾਨ ਦੁਖੀ ਹੈ ਸਰਕਾਰਾਂ ਤੋਂ। ਬੋਲੋ ਵਾਹਿਗੁਰੂ।
ਵਾਹਿਗੁਰੂ ਜੀ।
ਕੱਲੇ ਕਿਸਾਨਾਂ ਦਾ ਰੌਲਾ ਨਹੀਂ ਹੈ, ਹਰੇਕ ਇਨਸਾਨ ਦਾ ਰੌਲਾ ਹੈ, ਹਰੇਕ ਇਨਸਾਨ ਕਲਪਦਾ ਹੈ। ਤੇ ਆਪਣੇ ਖਰਚੇ ਘਟਾਓ, ਵਿਆਹਾਂ 'ਚ ਲੱਖਾਂ ਰੁਪਈਆ ਨਾ ਉਜਾੜੋ, ਸ਼ਾਬਾਸ਼ ਕਿਸੇ ਨੇ ਨਹੀਂ ਦੇਣੀ, ਜਾਣ ਲੱਗਿਆਂ ਅਗਲੇ ਨੇ ਕਮੀ ਕੱਢ ਹੀ ਜਾਣੀ ਹੁੰਦੀ ਹੈ।
ਪੰਜਾਹ ਪੰਜਾਹ ਲੱਖ ਵਿਆਹਾਂ ਤੇ ਲਾਉਣੇ ਆ ਦੇਖਾ ਦੇਖੀ, ਕੋਈ ਫਾਇਦਾ ਨਹੀਂ। ਆਪ ਕਰਜ਼ੇ ਚੜਾ ਲੈਨੇ ਆ, ਫਿਰ ਕਈ ਵਾਰੀ ਦੋਸ਼ ਸਰਕਾਰਾਂ ਨੂੰ। ਆਪਣਾ ਆਪ ਸੰਭਲ ਕੇ ਚੱਲੀਏ, ਕਰਜ਼ੇ ਨਹੀਂ ਚੜ੍ਹਦੇ। ਜਦੋਂ ਅਸੀਂ ਜ਼ਿਆਦਾ ਪੈਰ ਪੈਰ ਨਾਲੋਂ ਚਾਦਰ, ਚਾਦਰ ਨਾਲੋਂ ਪੈਰ ਵੱਡੇ ਪਸਾਰ ਲਏ, ਆਮਦਨ ਨਾਲੋਂ ਖਰਚਾ ਵੱਧ ਗਿਆ ਤੇ ਟੈਨਸ਼ਨ ਵਧੂਗੀ ਵਧੂਗੀ। ਇੱਕ ਬਜਟ ਹੁੰਦਾ, ਲਿਮਿਟ ਹੁੰਦੀ ਹੈ, ਉਹਦੇ ਵਿੱਚ ਚੱਲਣਾ ਪੈਂਦਾ। ਤੋ ਇਸ ਕਰਕੇ ਬਜਟ ਨਾਲੋਂ ਵੱਧ ਖਰਚੇ ਨਾ ਕਰੋ, ਫਿਰ ਆਪਾਂ ਦੁਖੀ ਹੁੰਨੇ ਆ। ਇਹ ਮੇਰੀ ਬੇਨਤੀ ਹੋਈ ਹੈ ਤੁਹਾਨੂੰ ਭਰਾਵਾਂ ਨੂੰ, ਹੈ ਜੀ।